ਸੇਵਾ ਮਹਾਨ ਹੈ। ਪਹਿਲੀ ਝਾੜੂ ਦੀ ਸੇਵਾ। ਮਹਾਂਪੁਰਖ ਬਚਨ ਕਰਦੇ, ਜਿਵੇਂ ਜਿਵੇਂ ਸਿੱਖ ਗੁਰੂ ਦੇ ਦਰ ਤੇ ਝਾੜੂ ਫੇਰਦਾ ਹੈ ਨਾ, ਜਿਵੇਂ ਜਿਵੇਂ ਝਾੜੂ ਦੇ ਦੰਦੇ ਘਸਦੇ ਨੇ, ਉਵੇਂ ਉਵੇਂ ਸਿੱਖ ਦੇ ਬੁਰੇ ਕਰਮ ਘਸਦੇ ਨੇ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਤੇ ਦੂਜੀ ਸੇਵਾ ਮਹਾਨ ਹੈ ਗੁਰੂ ਦੇ ਘਰ ਦੀ, ਗੁਰੂ ਨਾਨਕ ਸਾਹਿਬ ਦੇ ਘਰ ਦੀ, ਬਰਤਨਾਂ ਦੀ ਸੇਵਾ, ਜੂਠੇ ਬਰਤਨਾਂ ਦੀ ਸੇਵਾ। ਤੇ ਤੀਸਰੀ ਸੇਵਾ ਜੋੜਿਆਂ ਦੀ ਸੇਵਾ, ਸੰਗਤ ਦੇ ਜੋੜਿਆਂ ਦੀ ਸੇਵਾ। ਭਾਗਾਂ ਵਾਲੇ ਨੇ ਜਿਹੜੇ ਕਰਦੇ ਨੇ ਸੇਵਾ, ਉਹਦੀ ਕਿਰਪਾ ਬਿਨਾਂ ਕਿੱਥੇ ਹੁੰਦੀ ਹੈ ਸੰਗਤ ਜੀ। ਸਰਬੰਗ ਸਾਚਾ ਏਕ ਹੈ, ਦੂਜਾ ਨਾਹੀ ਤਾਂ ਕੀ ਸੇਵਾ ਜਾਂ ਕੋ ਨਦਰ ਕਈ ਵਾਰ ਬੰਦਾ ਸੋਚਦਾ ਹੀ ਰਹਿ ਜਾਂਦਾ ਤੇ ਦੂਸਰਾ ਲਾਹਾ ਲੈ ਜਾਂਦਾ।
ਕੋਏ, ਸੋ ਕਰੇ ਕਰੇ।
ਕਈ ਵਾਰ ਬੰਦਾ ਪਲਾਨ ਹੀ ਬਣਾਉਂਦਾ ਰਹਿੰਦਾ ਜੀ, ਘਰ ਵਿੱਚ ਅਖੰਡ ਪਾਠ ਸਾਹਿਬ ਕਰਾਵਾਂਗੇ, ਸੁਖਮਨੀ ਸਾਹਿਬ ਕਰਾਵਾਂਗੇ, ਗੁਰਦੁਆਰਾ ਸਾਹਿਬ ਲੰਗਰ ਕਰਾਵਾਂਗੇ, ਅਸੀਂ ਜਾਵਾਂਗੇ। ਕਈ ਵਾਰ ਸੋਚਦੇ ਰਹਿ ਜਾਂਦੇ ਐ ਤੇ ਜਿਨ੍ਹਾਂ ਦੀ ਕਿਰਪਾ ਹੁੰਦੀ ਉਹ ਲਾਹਾ ਲੈ ਜਾਂਦੇ ਐ। ਗੁਰੂ ਨਾਨਕ ਸਾਹਿਬ ਦੇ ਘਰ ਤਿੰਨ ਸੇਵਾ ਮਹਾਨ ਹੈ।